ਅੰਦਰ ਪੰਜਾਬ ਦੇ ਅੰਦਰ ਜਿਹੜੀਆਂ ਰਾਜਨੀਤਿਕ ਧਿਰਾਂ, ਜਿਹੜੀਆਂ ਸਿਆਸੀ ਪਾਰਟੀਆਂ ਪੰਜਾਬ 'ਚ ਇਲੈਕਸ਼ਨ ਲੜ ਰਹੀਆਂ ਨੇਗੀਆਂ, ਉਹਨਾਂ 'ਚੋਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ, ਕਿਉਂਕਿ ਉਹ ਆਦਤਨ ਮਜਬੂਰ ਨੇ, ਉਹ ਆਦੀ ਨੇਗੇ, ਉਹ ਕਾਨੂੰਨ ਤੋੜਨ ਦੇ ਆਦੀ ਨੇਗੇ। ਬੜੇ ਲੰਬੇ ਅਰਸੇ ਤੋਂ ਜਦੋਂ ਵੀ ਉਹਨਾਂ ਦਾ ਰਾਜ ਰਿਹਾ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ, ਉਹਨਾਂ ਨੇ ਹਮੇਸ਼ਾ ਕਾਨੂੰਨ ਨੂੰ ਤੋੜਿਆ, ਹਮੇਸ਼ਾ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਕਿਉਂਕਿ ਸੋਲਾਂ ਮਾਰਚ ਸੋਲਾਂ ਮਾਰਚ ਵੀਹ ਸੌ ਚੌਵੀ ਨੂੰ ਦੇਸ਼ ਦੇ ਅੰਦਰ ਕੋਡ ਆਫ ਕੰਡਕਟ ਲੱਗ ਚੁੱਕਿਆ ਸੀ। ਸੋਲਾਂ ਮਾਰਚ ਵੀਹ ਸੌ ਚੌਵੀ ਨੂੰ, ਯਾਨੀ ਕਿ ਪਿਛਲੇ ਮਹੀਨੇ, ਦੇਸ਼ ਦੇ ਅੰਦਰ code of model code of conduct ਲੱਗਿਆ ਸੀ, ਯਾਨੀ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਔਰ ਸਰਕਾਰੀ ਕੰਮਕਾਜ ਕਿਹੜੇ ਤਰੀਕੇ ਨਾਲ ਹੋਣਗੇ, ਇਹਦੇ ਸੰਬੰਧ ਦੇ ਵਿੱਚ ਗਾਈਡਲਾਈਨ ਜਾਰੀ ਹੋਈਆਂ ਸੀ। ਔਰ ਇਸੇ ਸਮੇਂ ਇੱਕ ਪੰਜਾਬ ਦੀ ਧਿਰ, ਇੱਕ ਪੰਜਾਬ ਦੀ ਸਿਆਸੀ ਪਾਰਟੀ, ਜਿਹਨੇ ਪੰਜਾਬ ਦੇ ਅੰਦਰ ਦਸ ਸਾਲ ਰਾਜ ਕੀਤਾ ਔਰ ਪੰਜਾਬ ਦੇ ਅੰਦਰ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਰੱਖਿਆ, ਪੰਜਾਬ ਦੇ ਅੰਦਰ ਹਮੇਸ਼ਾ ਉਹਨਾਂ ਦੇ ਰਾਜ ਦੇ ਸਮੇਂ ਕਾਨੂੰਨ ਤੋੜਿਆ ਜਾਂਦਾ ਸੀ, ਕਾਨੂੰਨ ਨੂੰ ਨਿੱਜੀ ਹਿੱਤਾਂ ਲਈ ਵਰਤਿਆ ਜਾਂਦਾ ਸੀਗਾ, ਕਿਉਂਕਿ ਉਹ ਆਦਤਨ ਉਹਨਾਂ ਦੀ ਪਾਰਟੀ ਦਾ ਅਸੂਲ ਆ ਕਿ ਹਮੇਸ਼ਾ ਹੀ ਉਹ ਪ- ਕਾਨੂੰਨ ਤੋੜਦੇ ਰਹੇ ਨੇ। ਹੁਣ ਵੀ ਉਹ ਜਿਹੜੀ ਉਹਨਾਂ ਦੀ ਪਰਿਵਾਰ ਪਰਿਵਾਰ ਬਚਾਓ ਯਾਤਰਾ, ਕਹਿਣ ਨੂੰ ਤਾਂ ਉਹ ਕਹਿੰਦੇ ਨੇਗੇ ਕਿ ਅਸੀਂ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਹੋਏ ਹਾਂ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ, ਜਿਹਨੇ ਅੱਜ ਪੰਜਾਬ ਯਾਤਰਾ ਪੰਜਾਬ ਬਚਾਓ ਯਾਤਰਾ ਦੇ ਨਾਂ ਦੇ ਉੱਤੇ ਥੱਲੇ ਆਪਣਾ ਪਰਿਵਾਰ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ, ਉਹਨਾਂ ਨੇ ਮਿਤੀ ਮਿਤੀ ਛੇ ਚਾਰ ਮਿਤੀ ਛੇ ਚਾਰ ਵੀਹ ਸੌ ਚੌਵੀ ਨੂੰ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਉਹ ਪਰਿਵਾਰ ਬਚਾਓ ਯਾਤਰਾ ਜਾਂ ਪੰਜਾਬ ਬਚਾਓ ਯਾਤਰਾ ਰਾਏਕੋਟ ਦੇ ਅੰਦਰ ਰਾਏਕੋਟ 'ਚ ਪਹੁੰਚੀ ਸੀ, ਤਾਂ ਉਸ ਸਮੇਂ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਗਈਆਂ। ਉਸ ਸਮੇਂ ਕਾਨੂੰਨ ਨੂੰ ਤੋੜਿਆ ਗਿਆ। ਉਸ ਸਮੇਂ ਜੋ ਕਾਨੂੰਨ, ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਸ ਕਾਨੂੰਨ ਨੂੰ ਤੋੜਿਆ ਗਿਆ। Model of code model of code of conduct ਦੀਆਂ ਧੱਜੀਆਂ ਉਡਾਈਆਂ ਗਈਆਂ। ਕਿਸ ਤਰ੍ਹਾਂ ਛੋਟੇ ਬੱਚਿਆਂ ਦਾ, ਕਿਸ ਤਰ੍ਹਾਂ ਚਿਲਡਰਨ ਦਾ, ਛੋਟੇ ਬੱਚਿਆਂ ਦਾ ਆਪਣੇ ਨਿੱਜੀ ਹਿੱਤਾਂ ਦੇ ਲਈ, ਸਿਰਫ ਵੋਟਾਂ ਲੈਣ ਦੇ ਲਈ ਬੱਚਿਆਂ ਦਾ ਦੁਰਉਪਯੋਗ ਹੋਇਆ। ਕਿਸ ਤਰ੍ਹਾਂ ਬੱਚਿਆਂ ਨੂੰ ਮਾਈਕ ਫੜਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਡੇ ਲਈ ਅਪੀਲ ਕਰੋ, ਤੁਸੀਂ ਸਾਡੇ ਲਈ ਵੋਟਾਂ ਦੀ ਅਪੀਲ ਕਰੋ। ਉੱਥੇ ਕਿਹਾ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਉਸ ਯਾਤਰਾ ਦੌਰਾਨ ਬੱਚਿਆਂ ਤੋਂ ਇਹ ਸਲੋਗਨ ਲਵਾਏ, ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਤੋਂ ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਲਈ ਵੋਟਾਂ ਦੀ ਅਪੀਲ ਕਰੋ। ਬੱਚਿਆਂ ਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ, ਬੱਚਿਆਂ ਦਾ ਦੁਰਉਪਯੋਗ ਹੋਇਆ। ਦੇਸ਼ ਦਾ ਕਾਨੂੰਨ ਜਾਣਦਾਗਾ ਕਿ ਤੁਸੀਂ ਕਿਸੇ ਵੀ ਬੱਚੇ ਨੂੰ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਜਿਹੜਾ ਬਾਲਗ ਨਹੀਂ ਹੋਇਆ, ਉਹਨੂੰ ਤੁਸੀਂ ਇਲੈਕਸ਼ਨ ਦੇ ਅੰਦਰ ਉਹ ਤੋਂ ਪ੍ਰਚਾਰ ਨਹੀਂ ਕਰਵਾ ਸਕਦੇ। ਇਹ ਮਾਡਲ ਕੋਡ ਆਫ ਕੰਡਕਟ ਕਹਿੰਦਾਗਾ, ਸਾਡੇ ਸੰਵਿਧਾਨ ਦੀਆਂ ਧਾਰਾਵਾਂ ਕਹਿੰਦੀਆਂ ਨੇਗੀਆਂ ਕਿ ਤੁਸੀਂ ਉਹਨਾਂ ਬੱਚਿਆਂ ਤੋਂ ਕੰਪੇਨ ਨਹੀਂ ਕਰਾ ਸਕਦੇ। Number of judgments, number of judgments, number of guidelines ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਜਾਰੀ ਕੀਤੀਆਂ ਗਈਆਂ ਨੇਗੀਆਂ ਕਿ ਇਹਨਾਂ ਤਹਿਤ ਅਸੀਂ ਬੱਚਿਆਂ ਦਾ ਬੱਚਿਆਂ ਤੋਂ ਇਲੈਕਸ਼ਨ ਕੰਪੇਨ ਨਹੀਂ ਕਰਵਾ ਸਕਦੇ। ਪਰ ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪ੍ਰਧਾਨ ਜੀ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਉਹਨਾਂ ਨੂੰ ਕਾਨੂੰਨ 'ਚ ਵਿਸ਼ਵਾਸ ਨਹੀਂ ਹੈਗਾ। ਉਹ ਹਮੇਸ਼ਾ ਕਾਨੂੰਨ ਤੋੜਨ ਦੇ ਆਦੀ ਨੇਗੇ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਕਈ ਜਗ੍ਹਾ ਤੇ ਕੀ ਕਹਿੰਦੇ ਹੁੰਦੇ ਸੀਗੇ, ਜਦੋਂ ਪਿੰਡਾਂ 'ਚ ਪ੍ਰਚਾਰ ਤੇ ਜਾਂਦੇ ਨੇ, ਕਹਿੰਦੇ ਕੁੰਡੀਆਂ ਲਾ ਲਓ, ਬਿਜਲੀ ਦੀ ਚੋਰੀ ਕਰ ਲਓ, ਪਾਣੀ ਦੀ ਚੋਰੀ ਕਰ ਲਓ। ਉਹ ਆਦਤਨ ਮਜਬੂਰ ਨੇਗੇ, ਉਹਨਾਂ ਦੀ ਆਦਤਾਂ ਇਸ ਤਰ੍ਹਾਂ ਦੀਆਂ ਨੇਗੀਆਂ, ਹਮੇਸ਼ਾ ਕਾਨੂੰਨ ਤੋੜਨ ਵਾਲੀਆਂ ਨੇਗੀਆਂ। ਇੱਥੇ ਵੀ ਉਹਨਾਂ ਨੇ ਡੇਟਡ ਛੇ ਚਾਰ ਵੀਹ ਸੌ ਚੌਵੀ ਨੂੰ, ਯਾਨੀ ਕਿ ਇਸੇ ਮਹੀਨੇ ਛੇ ਅਪ੍ਰੈਲ ਨੂੰ ਉਹਨਾਂ ਨੇ ਬੱਚਿਆਂ ਤੋਂ ਪ੍ਰਚਾਰ ਕਰਵਾ ਕੇ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਔਰ ਇਲੈਕਸ਼ਨ ਕਮਿਸ਼ਨ ਦੇ ਜੋ ਨਾਰਮਸ, ਜੋ ਸਾਡੀਆਂ ਗਾਈਡਲਾਈਨਸ ਨੇਗੀਆਂ, ਜਿਹੜੀਆਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਦੇ ਧੱਜੀਆਂ ਉਡਾ ਕੇ ਇੱਕ ਵਾਰ ਫੇਰ ਮੈਂ ਸਮਝਦਾ ਪੰਜਾਬ ਦੇ ਅਗੇਂਸਟ ਹੋਣ ਦਾ, ਕਾਨੂੰਨ ਦੇ ਅਗੇਂਸਟ ਹੋਣ ਦਾ ਉਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ, ਆਪਣੇ ਆਪ ਨੂੰ ਦਰਸਾਇਆ ਕਿ ਕਿਸ ਤਰ੍ਹਾਂ ਅਕਾਲੀ ਦਲ ਜਿਹੜਾ ਉਹ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ। ਸੋ ਉਹਨਾਂ ਦੇ ਖਿਲਾਫ ਅਸੀਂ ਇੱਕ ਆ ਕੰਪਲੇਂਟ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਭੇਜੀ ਆ ਕਿ ਉਹਨਾਂ ਦੇ against Child Labour Prohibition Regulation Act ਉੱਨੀ ਸੌ ਛਿਆਸੀ ਦੇ ਤਹਿਤ, ਜਿਹੜਾ ਕਿ ਦੋ ਹਜ਼ਾਰ ਸੋਲਾਂ 'ਚ ਅਮੈਂਡਮੈਂਟ ਹੋਇਆ ਅਤੇ ਆਨਰੇਬਲ ਬੰਬੇ ਹਾਈ ਕੋਰਟ ਦੇ ਆਰਡਰ ਦੇ ਤਹਿਤ, ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਜੱਜਮੈਂਟਾਂ ਨੇਗੀਆਂ ਜਿਹੜੀਆਂ ਸਾਡੀਆਂ ਸਾਡੀ ਆਨਰੇਬਲ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੀਆਂ ਗਈਆਂ ਨੇਗੀਆਂ, ਜਿਨ੍ਹਾਂ ਨੂੰ ਆਧਾਰ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਹਦਾਇਤਾਂ ਜਾਰੀ ਕੀਤੀਆਂ ਸੀ, ਉਹਨਾਂ ਦੀ ਘੋਰ ਉਲੰਘਣਾ ਉਹਨਾਂ ਦੀ ਘੋਰ ਉਲੰਘਣਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ। ਸੋ ਉਹਦੇ ਖਿਲਾਫ ਅੱਜ ਸਾਡਾ ਵਫਦ ਜਿਹੜਾ ਉਹ ਅਸੀਂ ਇਲੈਕਸ਼ਨ ਕਮਿਸ਼ਨ ਕੋਲੇ ਆਪਣਾ ਮੈਮੋਰੰਡਮ ਸਬ ਸਬਮਿਟ ਕੀਤਾ ਗਾ, ਆਪਣੀ ਦਰਖਾਸਤ ਸਬਮਿਟ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ, ਉਹਨਾਂ ਦੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਸਾਡੇ ਛੋਟੇ-ਛੋਟੇ ਬੱਚਿਆਂ ਨੂੰ, ਜਿਹੜੇ ਬੱਚੇ ਹਜੇ ਛੋਟੇ ਬੱਚੇ ਨੇਗੇ, ਜਿਹੜੇ ਬਾਲਗ ਨਹੀਂ ਹੋਏ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਉਹਨਾਂ ਬੱਚਿਆਂ ਨੂੰ ਇਲੈਕਸ਼ਨ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਲਈ, ਆਪਣੇ ਨਿੱਜੀ ਮਫਾਦਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਵਰਤਿਆ ਗਾ। ਸੋ ਉਹਦੇ ਖਿਲਾਫ ਅਸੀਂ ਅੱਜ ਇੱਕ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਹੈਗਾ ਯਾਦ ਪੱਤਰ ਦੇ ਕੇ ਆਏ ਕਿ ਉਹਨਾਂ ਨੂੰ ਮੈਮੋਰੰਡਮ ਸਬਮਿਟ ਕਰਕੇ
ਸੁਖਬੀਰ ਬਾਦਲ ਦੀ ਸਿਹਤ ਖਰਾਬ ਹੋ ਗਈ ਪੰਜਾਬ ਬਚਾਓ ਯਾਤਰਾ ਦੇ ਦੌਰਾਨ, ਹਸਪਤਾਲ ਭਰਤੀ ਕਰਵਾਇਆ ਗਿਆ, ਡਾਇਰੀਆ ਸ਼ਾਇਦ ਹੋ ਗਿਆ।
ਆਏ। ਦੇਖੋ, ਪੰਜਾਬ ਬਚਾਓ ਨਹੀਂ, ਦਸ ਸਾਲ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਰਾਜ ਰਿਹਾ। ਦਸ ਸਾਲ ਪੰਜਾਬ 'ਚ ਗੁੰਡਾਗਰਦੀ, ਪੰਜਾਬ 'ਚ ਮਾਫੀਆ ਰਾਜ, ਪੰਜਾਬ 'ਚ ਸ਼ਰਾਬ ਦਾ ਮਾਫੀਆ, ਪੰਜਾਬ 'ਚ ਰੇਤ ਦਾ ਮਾਫੀਆ ਕਿਹਨੇ ਚਲਾਇਆ? ਬੱਚਾ ਬੱਚਾ ਜਾਣਦਾ। ਟਰਾਂਸਪੋਰਟ ਦਾ ਮਾਫੀਆ ਕਿਹਨੇ ਚਲਾਇਆ? ਅਕਾਲੀ ਦਲ ਬਾਦਲ ਨੇ ਚਲਾਇਆ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਚਲਾਇਆ। ਸੋ ਅੱਜ ਉਹ ਪੰਜਾਬ ਬਚਾਓ ਤਾਂ ਨਿਕਲੇ ਹੋਏ ਨੇ, ਪੰਜਾਬ ਬਚਾਓ ਨਹੀਂ, ਅੱਜ ਉਹ ਜਿਹੜਾ ਆਪਣਾ ਬਚਿਆ ਖੁਚਿਆ ਪਰਿਵਾਰ ਆ ਉਹਨੂੰ ਬਚਾਉਣ ਦੇ ਲਈ ਯਾਤਰਾ ਕਰ ਰਹੇ ਨੇ।
चीमा साहब, संजय सिंह जी आज आ रहे हैं चंडीगढ़, क्या कुछ है एजेंडे में, क्या चुनावी उसको लेकर करेंगे तैयारी?
देखिए, हमारे राज्यसभा मेंबर संजय सिंह जी थोड़े दिन पहले पहले उनको झूठे मनगढ़ंत केस में, जो एक झूठा मनगढ़ंत केस देश की ईडीआई ने, बीजेपी की ईडीआई ने, बीजेपी की सीबीआई ने बनाया था, उसमें ऑनरेबल सुप्रीम कोर्ट ने उन्हें राहत दी है, उन्हें बेल दिया है और उसके बाद वो इलेक्शन प्रचार के लिए यहाँ पंजाब आए हैं। आज उनका पंजाब में स्वागत है। हमारी जितने भी विधायक हैं पंजाब की, उनकी मीटिंग लेंगे। सो बिल्कुल आ, मैं समझता हूँ वो प्रचार करने के लिए पंजाब आए।
ਚੀਮਾ ਸਾਹਿਬ,
ਚੀਮਾ ਸਾਹਿਬ, ਵੱਡੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਤੇ ਸੰਜੇ ਸਿੰਘ ਹਨਾਂ ਦੇ ਉੱਤੇ ਬਣ ਗਈ, ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਫਿਲਹਾਲ ਜੇਲ੍ਹ ਦੇ ਵਿੱਚ ਨੇ, ਪਰ ਲੱਗਦਾ ਕਿ ਜ਼ਿੰਮੇਵਾਰੀ ਇਹਨਾਂ ਦੋਨਾਂ ਚਿਹਰਿਆਂ ਦੇ ਉੱਤੇ ਇਸ ਵਕਤ ਬਹੁਤ ਵੱਡੀ ਬਣ ਚੁੱਕੀ ਹੋਈ ਹੈ, ਫਿਰ ਭਾਵੇਂ ਦਿੱਲੀ ਹੋਵੇ, ਭਾਵੇਂ ਪੰਜਾਬ ਹੋਵੇ।
ਅੱਜ ਲੱਖਾਂ ਹੀ ਵਲੰਟੀਅਰਾਂ ਉੱਪਰ ਪੰਜਾਬ ਪੰਜਾਬ ਦੇ ਚਾਹੇ ਦੇਸ਼ ਦੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਕੱਲਾ ਕੱਲਾ ਅਰਵਿੰਦ ਕੇਜਰੀਵਾਲ ਬਣ ਕੇ ਪ੍ਰਚਾਰ ਦੇਸ਼ ਦੇ ਅੰਦਰ ਕਰ ਰਿਹਾ। ਭਾਰਤੀ ਜਨਤਾ ਪਾਰਟੀ ਦੀਆਂ ਲੋਕ ਵਿਰੋਧੀਆਂ ਦਾ ਅਸੀਂ ਵਿਰੋਧ ਕਰ ਰਹੇ ਹਾਂਗੇ, ਤਾਨਾਸ਼ਾਹੀ ਨੀਤੀਆਂ ਦਾ ਲਗਾਤਾਰ ਸਾਡੇ ਵਿਰੋਧ ਕਰ ਰਹੇ ਨੇਗੇ। ਉਹਦੇ ਵਿੱਚ ਸਾਡੇ ਸੀਨੀਅਰ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਸੰਜੇ ਸਿੰਘ ਜੀ, ਹੋਰ ਬਹੁਤ ਸਾਰੇ ਸੰਦੀਪ ਪਾਠਕ ਜੀ, ਦਿੱਲੀ ਦੀ ਪੂਰੀ ਲੀਡਰਸ਼ਿਪ, ਪੰਜਾਬ ਦੀ ਪੂਰੀ ਲੀਡਰਸ਼ਿਪ ਇਕਜੁੱਟ ਹੋ ਕੇ ਅਸੀਂ ਦੇਸ਼ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੀ ਤਾਨਾਸ਼ਾਹ ਸਰਕਾਰ ਆ, ਜੋ ਦੇਸ਼ ਦੇ ਅੰਦਰ ਸੰਵਿਧਾਨ ਨੂੰ ਖਤਮ ਕਰਨ ਵਾਲੀ ਸਰਕਾਰ ਆ, ਜੋ ਦੇਸ਼ ਦੇ ਅੰਦਰ ਡੈਮੋਕ੍ਰੇਸੀ ਦਾ ਮਰਡਰ ਕਰਨ ਵਾਲੀ ਸਰਕਾਰ ਆ, ਉਹਦਾ ਬਿਲਕੁਲ ਅਸੀਂ ਵਿਰੋਧ ਕਰਾਂਗੇ। ਇਹਨਾਂ ਇਲੈਕਸ਼ਨਾਂ ਦੇ ਅੰਦਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਕਰਾਰੀ ਹਾਰ ਹੋਊ, ਕਿਉਂਕਿ ਜਦੋਂ ਕੋਈ ਜਦੋਂ ਕੋਈ ਵਿਅਕਤੀ ਡਰਿਆ ਹੁੰਦਾਗਾ ਉਦੋਂ ਹੀ ਏਜੰਸੀਆਂ ਦਾ ਦੁਰਉਪਯੋਗ ਹੁੰਦਾਗਾ। ਇਤਿਹਾਸ ਗਵਾਹ ਗਾ, ਇਤਿਹਾਸ ਗਵਾਹ ਗਾ, ਜਿੰਨਾ ਵੀ ਪਾਰਟੀਆਂ ਨੇ ਏਜੰਸੀਆਂ ਦੀ ਦੁਰਵਰਤੋਂ ਕੀਤੀ ਆ, ਚਾਹੇ ਸੀਬੀਆਈ ਦੀ, ਈਡੀ ਦੀ, ਚਾਹੇ ਮੈਂ ਸਮਝਦਾ ਇਨਕਮ ਟੈਕਸ ਦੇ ਅਧਿਕਾਰੀਆਂ ਦੀ, ਉਸ ਉਹ ਪਾਰਟੀ ਜਿਹੜੀ ਆ ਹਾਰੀ ਆ, ਕਿਉਂਕਿ ਲੋਕ ਜਿਹੜੇ ਨੇਗੇ ਉਹ ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਆਪਣਾ ਜ਼ੋਰ ਲਾਉਂਦੇ ਨੇਗੇ। ਸੋ ਮੈਂ ਸਮਝਦਾ ਦੇਸ਼ ਦੇ ਲੋਕ ਇਕਜੁੱਟ ਨੇਗੇ ਔਰ ਭਾਰਤੀ ਜਨਤਾ ਪਾਰਟੀ ਦੀ ਬੁਰੀ ਤਰ੍ਹਾਂ ਹਰਾਉਣਗੇ।
ਚੀਮਾ ਚੀਮਾ ਸਾਹਿਬ ਇੱਕ ਮਿੰਟ, ਇੱਕ ਮਿੰਟ।
चीमा साहब चीमा साहब चीमा
ਚੀਮਾ ਸਾਹਿਬ, ਇੱਕ ਅੱਜ ਮੀਟਿੰਗ ਇੱਕ ਵਜੇ ਹੋਣ ਜਾ ਰਹੀ ਹੈ। ਮਾਡਲ ਆਫ ਕੋਡ ਕੰਡਕਟ ਦੀ, ਇਹਦੇ 'ਚ ਵੀ ਵਾਇਲੈਂਸ ਹੁੰਦੀ ਹੈ ਕਿ ਸੀਐਮ ਹਾਊਸ ਦੇ ਵਿੱਚ ਪਾਰਟੀ ਦੀਆਂ ਐਮਐਲਏ, ਪਾਰਟੀ ਦੇ ਪੱਧਰ ਦੀਆਂ ਮੀਟਿੰਗਾਂ ਨਹੀਂ ਹੋ ਸਕਦੀਆਂ। ਤੁਹਾਨੂੰ ਲੱਗਦਾ ਹੈ ਕਿ ਕੋਡ ਆਫ ਕੰਡਕਟ the violence ਹੈ, ਨਾਲ ਨਾਲ ਇਸ ਇਸ ਤਰੀਕੇ ਦੀਆਂ ਮੀਟਿੰਗਾਂ ਸੀਐਮ ਹਾਊਸ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ? ਇਹ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਵਿੱਚ ਵੀ ਲਿਖਿਆ,
ਦੇਖੋ ਦੇਖੋ ਅਸੀਂ ਸਾਰੀਆਂ ਇਲੈਕਸ਼ਨ ਕਮਿਸ਼ਨ ਦੀ ਜਿਹੜੀਆਂ ਗਾਈਡਲਾਈਨ ਨੇਗੇ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਹੀ ਆਪਣਾ ਸਥਾਨ ਤੇ ਸਮਾਂ ਚੂਜ਼ ਕਰਦੇ ਹਾਂ।
ਇਹ ਪਾਰਟੀ ਲੈਵਲ ਦੀਆਂ ਮੀਟਿੰਗਾਂ ਨਾ ਜੀ।
चीमा साहब, किसान लगातार विरोध कर रहे हैं बीजेपी का, बट कुछ बीजेपी के लीडर्स हैं बोल रहे हैं कि आम आदमी पार्टी और कांग्रेस के लोग विरोध कर रहे हैं, किसान नहीं है।
देखिए, देश जानता है कि देश के किसानों के साथ कितना बड़ा धोखा भारतीय जनता पार्टी ने किया है।
भारतीय जनता पार्टी का ये नारा था कि हम किसान की आमदन दुगनी करेंगे। अब जब किसान अपना हक मांगने के लिए धरने पे बैठता है तो आगे से क्या आती है? गोली आती है, बीजेपी की गोली आती है। सो आप गोलियां चला रहे हैं किसानों के ऊपर, किसानों को मार रहे हैं, किसान अपना हक मांग रहा है। आज जितने भी यहाँ हम मार्केट में जितने भी लोग हैं, हम किसी किसके कारण जी रहे हैं? हम किसान के कारण जी रहे हैं। किसान ना होता तो हम कहाँ से अपना खाना खाते भाई, कहाँ से रोटी खाते? तो मैं समझता हूँ आज भारतीय जनता पार्टी किसानों से नफरत करती है, इसीलिए किसानों को निशाना बनाया जा रहा है। और देश के किसान के साथ आम आदमी पार्टी डट के खड़ी है, पहले भी थी, आज भी है, आगे भी रहेगी।
ਕਿਵੇਂ ਜੀ, ਪਰ ਲੱਗਦਾ ਤੁਹਾਨੂੰ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬੀਜੇਪੀ ਕਰ ਰਹੀ ਹੈ?
ਚਲੋ।
ਤੁਹਾਡਾ ਇਹਦੇ ਇਹਦੇ- ਉਹ ਖਿੱਚੀ ਨਾ ਯਾਰ।
ਆ ਸ਼ੁਰੂ ਕਰੀਏ ਬਈ।
ਸਭ ਤੋਂ ਪਹਿਲਾਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ।
ਕਰਦੇ ਜੀ, ਕਰਦੇ ਸਰ।
ਅੱਜ ਆਮ ਆਦਮੀ ਪਾਰਟੀ ਪੰਜਾਬ ਦਾ ਇੱਕ ਵਫਦ ਪੰਜਾਬ ਦੇ ਇਲੈਕਸ਼ਨ ਕਮਿਸ਼ਨ, ਜਿਹੜੇ ਕਿ ਗਵਰਨਮੈਂਟ ਆਫ ਇੰਡੀਆ ਦੇ ਪ੍ਰਤੀਨਿਧੀ ਨੇ ਪੰਜਾਬ ਦੇ ਅੰਦਰ, ਸੀ ਸਿੱਬਨ ਜੀ ਆਈਏਐਸ ਅਧਿਕਾਰੀ, ਉਹਨਾਂ ਨੂੰ ਅਸੀਂ ਮਿਲ ਕੇ ਆਏ ਹਾਂ। ਮੇਰੇ ਨਾਲ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਸਰਦਾਰ ਹਰਚੰਦ ਸਿੰਘ ਬਰਸਟ ਜੀ, ਸਾਡੇ ਅਨੰਦਪੁਰ ਸਾਹਿਬ ਤੋਂ।